ਆਹ ਦੇਖ ਲਓ ਜੀ, ਸਾਦਿਕ ਐਸਬੀਆਈ ਬੈਂਕ ਦਾ ਹਾਲ ਹੈ ਇਹ ਕਿ ਇੱਥੋਂ ਦਾ ਇੱਕ ਅਧਿਕਾਰੀ ਲੋਕਾਂ ਦੀਆਂ ਐਫਡੀਆਂ ਸਾਰੀਆਂ ਕਢਾ ਕੇ ਲੈ ਗਿਆ। ਘੱਟੋ ਘੱਟ ਕਹਿੰਦੇ ਵੀ ਸੌ ਕਰੋੜ ਦੇ ਨੇੜੇ ਤੇੜੇ ਪੈਸਾ ਹੈ। ਹਰ ਇੱਕ ਬੰਦਾ, ਕੋਈ ਕਹਿੰਦਾ ਮੇਰਾ ਦਸ ਲੱਖ ਹੈ, ਕੋਈ ਵੀਹ ਲੱਖ ਹੈ, ਕਿਸੇ ਦਾ ਸੱਤਰ ਲੱਖ ਹੈ। ਜੋ ਇੱਥੇ ਲੋਕਾਂ ਦੀ ਆਵਾਜ਼ ਆ ਰਹੀ ਹੈ, ਉਹ ਇਹੀ ਕਹਿ ਰਹੇ ਆ ਕਿ ਬਈ ਘੱਟੋ ਘੱਟ ਸੌ ਕਰੋੜ ਵਾਂਗੂ ਪੈਸੇ ਦੀ ਠੱਗੀ ਮਾਰ ਕੇ ਗਿਆ। ਹਰੇਕ ਬੰਦਾ ਰਗੜਿਆ ਬਾਈ, ਇਹਨੇ ਕੋਈ ਨਹੀਂ ਛੱਡਿਆਗਾ। ਟਾਈਮ ਵੇਖ ਲਓ ਜੀ, ਗਿਆਰਾਂ ਵੱਜ ਗਏ ਆ, ਹਜੇ ਤੱਕ ਬੈਂਕ ਦਾ ਕੋਈ ਵੀ ਮੇਨ ਅਧਿਕਾਰੀ ਕੋਈ ਨਹੀਂ ਬੈਂਕ 'ਚ ਪਹੁੰਚਿਆਗਾ। ਐਸਬੀਆਈ ਚੇਅਰਮੈਨ ਦੀ ਕੁਰਸੀ ਆ, ਜਿਹੜਾ ਆਪਣਾ ਮੈਨੇਜਰ ਹੁੰਦਾ ਉਹਦੀ ਕੁਰਸੀ ਖਾਲੀ ਆ, ਅੰਦਰ ਕੋਈ ਨਹੀਂ ਆਇਆਗਾ। ਵੀ ਬੈਂਕ 'ਚ ਐਡਾ ਵੱਡਾ ਫਰਾਡ ਹੋਇਆ ਤੇ ਮੈਨੇਜਰ ਆਵੇ, ਮੈਨੇਜਰ ਵੀ ਨਹੀਂ ਆਇਆਗਾ। ਤੁਸੀਂ ਆ ਦੇਖ ਸਕਦੇ ਹੋ ਲੋਕਾਂ ਦੀ ਭੀੜ, ਲੋਕਾਂ ਦੇ ਨਾਲ ਕਰੋੜਾਂ ਦੀ ਠੱਗੀ ਮਾਰ ਕੇ ਲਟੇਰਾ ਇੱਕ ਭੱਜ ਗਿਆ ਜੀ। ਲੋਕਾਂ ਦੇ ਇੱਕ ਇੱਕ ਰੁਪਈਆ, ਇੱਕ ਇੱਕ ਰੁਪਈਆ ਲੋਕਾਂ ਦਾ ਵੇਖ ਸਕਦੇ ਹਾਂ ਲੋਕਾਂ ਦੇ ਬਾਈ ਜੀ, ਇੱਕ ਇੱਕ ਰੁਪਈਆ ਪੂੰਜੀ ਦਾ ਜੋੜਿਆ ਸੀਗਾ ਜਿਹੜਾ ਕਿ ਉਹ ਲੈ ਕੇ ਭੱਜ ਗਿਆ। ਹਰ ਇੱਕ ਬੰਦਾ ਕਹਿ ਰਿਹਾ ਮੇਰਾ ਦਸ ਲੱਖ ਆ, ਮੇਰਾ ਵੀਹ ਲੱਖ ਆ। ਉਹ ਮਾਨ ਸਿੰਘ ਵਾਲੇ ਦੇ ਬਾਈ ਹੈਗੇ, ਉਹਨਾਂ ਦਾ ਸੋਲਾਂ ਲੱਖ ਰੁਪਏ ਦਾ ਫਰਾਡ ਕੀਤਾ। ਆ ਬਾਈ ਹੋਰਾਂ ਨੂੰ, ਬਾਈ ਜੀ, ਬਾਈ ਜੀ
ਕਰੋੜਾਂ ਰੁਪਏ ਥਾਂ ਤੋਂ ਗੱਡੀ ਲੈ ਕੇ
ਦੱਸਿਓ ਜੀ, ਤੁਹਾਡਾ ਕਿੰਨੇ ਠੱਗੀ ਵੱਜੀ ਆ?
ਸੋਲਾਂ ਲੱਖ ਰੁਪਏ ਦੀ।
ਆ ਬਾਈ ਨਾਲ ਸੋਲਾਂ ਲੱਖ ਦੀ ਠੱਗੀ ਵੱਜੀ ਆ ਜੀ ਮਾਨ ਸਿੰਘ ਵਾਲੇ।
ਲੱਖਾਂ ਕਰੋੜਾਂ ਰੁਪਏ ਲੁੱਟ ਕੇ ਲੈ ਗਏ, ਹੁਣ ਗੱਡੀਆਂ ਭਜਾਉਂਦੇ ਫਿਰਦੇ ਆ। ਹੁਣ ਤੁਸੀਂ ਗੱਡੀਆਂ ਭਜਾਉਂਦੇ ਫਿਰਦੇ ਹੋ ਇੱਥੋਂ। ਪਾਈ ਪਾਈ ਦਾ ਹਿਸਾਬ ਦਿਓ। ਇਹਦੀ ਚਾਬੀ ਫੜੋ ਪਹਿਲੀ ਗੱਲ ਤਾਂ ਪ੍ਰਧਾਨ ਜੀ, ਚਾਬੀ। ਆ ਬਾਈ ਜੀ, ਸਤਿਕਾਰਯੋਗ ਵੀਰੋ, ਇੱਥੋਂ ਦੇ ਮੁਲਾਜ਼ਮ ਵੀ ਗੱਡੀਆਂ ਲੈ ਕੇ ਹੁਣ ਨਾ ਭੱਜ ਰਹੇ ਆ ਸਾਲ।
ਜਾਲੀ ਕਰਾ ਕਰਾ ਕੇ ਬਾਈ ਜੀ ਸੋਲਾਂ ਸੋਲਾਂ ਲੱਖ ਰੁਪਇਆ ਕਢਾ ਗਿਆ। ਮੁੰਡੇ ਦਾ ਸੋਲਾਂ ਲੱਖ ਰੁਪਇਆ ਕਢਾਇਆ। ਚਾਰ ਚਾਰ ਲੱਖ ਦੇ ਇਹਨਾਂ ਦੀ ਐਫਡੀਆਂ ਸੀਗੀਆਂ ਜਿਹੜੇ ਕਿ ਇਹਨਾਂ ਨਾਲ ਫਰਾਡ ਹੋਇਆ। ਸੋਲਾਂ ਲੱਖ ਰੁਪਇਆ ਸੀ ਆ ਜਵਾਕ ਦਾ।
ਆਨਲਾਈਨ ਕੰਮ ਇੱਕ ਦਿਨ ਠੱਪ ਹੋ ਜੇ ਤਾਂ ਲੋਕਾਂ ਦੇ ਤਰਾਹ ਨਿਕਲ ਜਾਂਦੇ ਆ। ਗਿਣੀ ਮਿਣੀ ਤੇ ਵੱਡੀ ਸਾਜ਼ਿਸ਼ ਦੇ ਤਹਿਤ
ਹੋਰ ਆ ਗਿਆ ਜੀ, ਸੋਲਾਂ ਲੱਖ ਰੁਪਇਆ ਇੱਕ ਹੋਰ ਆ ਗਿਆ।
ਆਹ ਦੇਖੋ ਜੀ,
ਬਹੁਤ ਬੁਰਾ ਹਾਲ ਹੈ ਜੀ।
ਪ੍ਰਸ਼ਾਸਨ ਦਾ
ਬੇਨਤੀ ਕਰਦੇ ਆ ਵੀ ਵੱਧ ਤੋਂ ਵੱਧ ਇੱਥੇ ਸਟਾਫ ਭੇਜੋ।
ਫਰੀਦਕੋਟ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਐਸਬੀਆਈ ਲੁਟੇਰੀ ਬੈਂਕ ਦੇ ਮੁਲਾਜ਼ਮ ਮੁਰਦਾਬਾਦ। ਫਰੀਦਕੋਟ ਪ੍ਰਸ਼ਾਸਨ ਮੁਰਦਾਬਾਦ, ਐਸਬੀਆਈ ਬੈਂਕ ਦੇ ਮੁਲਾਜ਼ਮ ਮੁਰਦਾਬਾਦ। ਸਾਡੀ ਲੁੱਟੀ ਪੂੰਜੀ ਵਾਪਸ ਕਰੋ, ਸਾਡੀ ਲੁੱਟੇ ਪੈਸੇ ਵਾਪਸ ਕਰੋ, ਮੁਲਾਜ਼ਮਾਂ ਦੇ ਨਾਲ ਮਲਿਆ ਹੋਇਆ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ।
ਵਾਪਸ ਕਰੋ, ਵਾਪਸ ਕਰੋ, ਵਾਪਸ ਕਰੋ, ਵਾਪਸ ਕਰੋ।
ਪ੍ਰਸ਼ਾਸਨ ਦਾ ਇੱਕ ਵੀ ਅਧਿਕਾਰੀ ਹਜੇ ਤੱਕ ਇੱਥੇ ਨਹੀਂ ਪਹੁੰਚਿਆ ਜਿਹੜਾ ਜ਼ਿੰਮੇਦਾਰ ਹੈ।
ਤਿੰਨ ਮੁਲਾਜ਼ਮ ਬੈਠੇ ਸਿਰਫ
ਡੀਸੀ ਤੋਂ ਲੈ ਕੇ ਵੱਡੇ ਤੋਂ ਵੱਡਾ ਮੁਲਾਜ਼ਮ ਇੱਥੋਂ ਗੈਰ ਹਾਜ਼ਰ ਆ।
ਇਹਨਾਂ ਦਾ ਸੋਲਾਂ ਲੱਖ ਆ।
ਇਹ ਸਾਰੇ ਲੁਟੇਰੇ ਆ, ਸਾਰੇ ਤੁਹਾਡੀ ਜਮਾ ਪੂੰਜੀ ਲੁੱਟ ਕੇ ਤੁਰ ਜਾਣਗੇ। ਤੁਸੀਂ ਕਿਸੇ ਨੂੰ ਕੀ ਜਵਾਬ ਦਿਓਗੇ? ਆਪਦੇ ਜਵਾਕਾਂ ਨੂੰ ਕੀ ਮੂੰਹ ਵਿਖਾਓਗੇ? ਕਿਸੇ ਨੇ ਮਜ਼ਦੂਰੀ ਕਰਕੇ, ਕਿਸੇ ਨੇ ਦਿਹਾੜੀਆਂ ਕਰਕੇ, ਕਿਸੇ ਨੇ ਬਿਜ਼ਨਸ ਕਰਕੇ ਪੈਸੇ ਜਮ੍ਹਾਂ ਕਰਾਇਆ।
ਮਾੜੇ ਪੈਸੇ ਦਿੱਤੇ ਆ ਬੈਂਕ ਨੂੰ ਦਿੱਤੇ ਨਾ ਕਿ ਅਮਿਤ ਨੂੰ ਦਿੱਤੇ ਆ।
ਪੈਸੇ ਆਰਬੀਆਈ ਨੂੰ ਦਿੱਤੇ ਆ, ਅਸੀਂ ਬੈਂਕ ਤੋਂ ਲੈਣੇ ਆ।
ਬੈਂਕ ਨੂੰ ਦਿੱਤੇ, ਬੈਂਕ ਵਾਪਸ ਕਰੇ।
ਸਿਰਫ ਦੋ ਘੰਟਿਆਂ ਦਾ ਟਾਈਮ ਹੈਗਾ, ਅਸੀਂ ਬੈਂਕ ਨੂੰ ਜਿੰਦਰਾ ਲਾਵਾਂਗੇ। ਕਿਰਤੀ ਕਿਸਾਨ ਯੂਨੀਅਨ ਅੱਗੇ ਲੜ ਕੇ ਤੁਹਾਡਾ ਹਰ ਸੰਘਰਸ਼ ਲੜੂਗੀ ਤੇ ਇੱਕ ਇੱਕ ਪੈਸਾ ਹੈਗਾ ਜਿਹੜਾ ਵਾਪਸ ਕਰਾ ਕੇ ਦਿੱਤਾ ਜਾਊਗਾ। ਪਰ ਫਿੱਟੇ ਮੂੰਹ ਪ੍ਰਸ਼ਾਸਨ ਦੇ, ਪ੍ਰਸ਼ਾਸਨ ਦਾ ਇੱਕ ਵੀ ਵੱਡਾ ਅਧਿਕਾਰੀ, ਐਡੀ ਵੱਡੀ ਲੁੱਟ, ਐਡਾ ਵੱਡਾ ਡਾਕਾ ਪੰਜਾਬ ਦੇ ਵਿੱਚ ਵੱਜਿਆ ਤੇ ਪ੍ਰਸ਼ਾਸਨ ਦਾ ਇੱਕ ਵੀ ਅਧਿਕਾਰੀ ਇੱਥੇ ਆ ਕੇ ਨਹੀਂ ਪੁੱਜਿਆ।
ਮੈਨੇਜਰ ਹੀ ਹੈ ਨਹੀਂ ਯਾਰ, ਤਿੰਨ ਮੁਲਾਜ਼ਮ ਆ ਸਾਰੇ, ਤਿੰਨਾਂ ਮੁਲਾਜ਼ਮਾਂ ਤੋਂ
ਮੈਨੇਜਰ ਵੀ ਆ ਵੀ
ਆ ਗੱਡੀ ਭਜਾਉਣ ਨੂੰ ਗੱਡੀ ਕੱਢਣ ਲੱਗੇ ਸੀ
ਕੰਟਰੋਲ ਨਹੀਂ ਹੋ ਰਿਹਾ।
ਇਹ ਵੀ ਨਵੇਂ ਕੱਲ੍ਹ ਵਾਲੇ ਆਏ ਆ,
ਹੁਣ।
ਕੱਲ ਵਾਲੇ ਨਵੇਂ ਮੁਲਾਜ਼ਮ, ਇਹਨਾਂ ਨੂੰ ਪਤਾ ਹੀ ਕੁਛ ਨਹੀਂ, ਸਿਰਫ ਤੇ ਸਿਰਫ ਤਿੰਨ ਮੁਲਾਜ਼ਮ ਆ।
ਮੈਨੇਜਰ ਵੀ ਗਿਆ, ਮੈਨੇਜਰ ਸਾਹਿਬ ਵਾਲੇ
ਆ ਵੀਰ ਦਾ ਆ ਦੇਖੋ ਜੀ, ਤਾਂ ਸਾਰੇ ਪੱਤਰਕਾਰ ਭਰਾ ਵੀ ਦੇਖੋ, ਤੁਹਾਡਾ ਬਹੁਤ ਬਹੁਤ ਧੰਨਵਾਦ।
ਆ ਹੁਣੇ ਆਇਆ ਜੀ।
ਇਹਦਾ ਵੀ ਭਰਾ ਦਾ ਸੋਲਾਂ ਲੱਖ ਸੀਗਾ, ਕਿਸੇ ਦਾ ਸੋਲਾਂ, ਕਿਸੇ ਦਾ ਅਠਾਰਾਂ, ਕਿਸੇ ਦਾ ਵੀਹ, ਕਿਸੇ ਦਾ ਬੱਤੀ, ਸਾਰੇ ਹੀ ਖਾ ਗਏ, ਕੁਛ ਨਹੀਂ ਛੱਡਿਆ, ਸਾਰੀ ਬੈਂਕ ਵੇਲੀ ਕਰਤੀ।
ਇਹਦਾ ਸੱਠ ਲੱਖ, ਸੱਠ ਲੱਖ ਰੁਪਇਆ,
ਇਹ ਅੱਜ ਦਾ ਨਹੀਂ, ਇਹ ਪ੍ਰਧਾਨ ਜੀ ਦੱਸ ਰਿਹਾ ਵੀ ਛੇ ਸਾਲਾਂ ਦੇ ਇਹਨਾਂ ਦਾ ਪ੍ਰਿੰਟਰ ਖਰਾਬ ਸੀ, ਕਿਸੇ ਨੂੰ ਕਾਪੀ ਤੇ ਪੈਸੇ ਨਹੀਂ ਚੜਾ ਕੇ ਦਿੰਦਾ ਸੀ। ਛੇ ਸਾਲਾਂ ਦੀ ਲੁੱਟ ਚੱਲੀ ਜਾ ਰਹੀ ਆ। ਬਹੁਤ ਵੱਡਾ ਡਾਕਾ ਸਾਦਿਕ ਦੇ ਲੋਕਾਂ ਦੇ ਨਾਲ ਵੱਜਿਆ। ਕਿਰਤੀ ਕਿਸਾਨ ਨੂੰ ਵਾਅਦਾ ਕਰਦੀ ਆ ਫਿਰ ਰੁਪਿਆ ਰੁਪਿਆ ਤੁਹਾਡਾ ਦਵਾ ਕੇ ਰਵਾਂਗੇ। ਕਿ ਆਪਾਂ ਬੈਂਕ ਦੇ ਵਿੱਚ ਪੈਸੇ ਜਮ੍ਹਾਂ ਕਰਾਏ ਸੀ ਤੇ ਬੈਂਕ ਤੋਂ ਹੀ ਲੈਣੇ ਆ।
ਉਹ ਪੈਸੇ ਬੈਂਕ ਨੂੰ ਦਿੱਤੇ ਆ, ਬੈਂਕ ਇੱਕ ਅਮਿਤ ਨੂੰ ਥੋੜਾ ਦਿੱਤੇ ਆ। ਜਾਵੇ ਬੰਦਾ ਮਰ ਜੇ।
ਸਤਿਕਾਰਯੋਗ ਵੀਰੋ, ਦੇਖੋ ਸਾਡੀਆਂ ਮਾਵਾਂ ਰੋਂਦੀਆਂ, ਸਾਡੇ ਬੱਚੇ ਰੋਂਦੇ ਆ, ਪ੍ਰਸ਼ਾਸਨ ਦਾ ਇੱਕ ਵੀ ਨੁਮਾਇੰਦਾ ਇੱਥੇ ਨਹੀਂ ਪਹੁੰਚਿਆ। ਵਪਾਰ ਮੰਡਲ ਸਾਦਿਕ ਤੇ ਬਹੁਤ ਹੀ ਸੂਝਵਾਨ ਲੋਕ ਤੇ ਕਿਰਤੀ ਕਿਸਾਨ ਯੂਨੀਅਨ ਤੇ ਜਥੇਬੰਦੀਆਂ ਦੇ ਹੋਰ ਅਲੱਗ-ਅਲੱਗ ਜਥੇਬੰਦੀਆਂ ਦੇ ਅਠਾਰਾਂ
ਅਠਾਰਾਂ ਲੱਖ
ਅਠਾਰਾਂ ਲੱਖ ਰੁਪਇਆ ਬਾਬਾ ਜੀ ਦਾ।
ਲੱਖ ਬਾਬਾ ਜੀ ਦਾ, ਅਠਾਰਾਂ ਲੱਖ
ਹੋਰ ਆ ਗਿਆ ਜੀ,
ਆ ਬਾਬਾ
ਮਿਹਨਤ ਦੀ ਜਮਾ ਪੂੰਜੀ ਖਾ ਗਏ, ਮਿਹਨਤ ਦੀ ਜਮਾ ਪੂੰਜੀ ਖਾ ਗਈ ਸਟੇਟ ਬੈਂਕ ਆਫ ਸਾਦਿਕ।
ਅਠਾਰਾਂ ਲੱਖ ਰੁਪਇਆ ਬਾਈ ਦਾ ਆ ਗਿਆ ਜੀ।
ਉਹ ਬਾਈਟ ਲੈ ਲੈਣ, ਬਾਈਟ ਲੈ ਲੈਣ।
ਐਂਟਰੀ ਹੋ ਗਈ ਹੈ, ਖਾਤਾ ਖਾਲੀ ਹੈ।
ਇਹਨਾਂ ਨੂੰ ਵੀ ਬਰਾਬਰ ਕਰ ਲਓ ਸੋਲਾਂ ਲੱਖ ਵਾਲੇ।
ਸੁਖਦੀਪ ਕਿੱਥੇ ਆ?
ਜਿੰਨਾ ਦੇ ਜਿੰਨਾ ਕੋਲ ਕਾਗਜ਼ ਹੈਗੇ ਬਾਈ ਅੱਗੇ ਆ ਜਾਓ।
ਜਿਹਨਾਂ ਕੋਲ ਕਾਗਜ਼ ਹੈਗੇ ਆ ਮੜ ਜਾ।
ਬਾਈ ਜਿੰਨਾ ਕੋਲ ਕਾਗਜ਼ ਅੱਗੇ ਆ ਜਾਓ, ਜਿੰਨਾ ਦੇ
ਹੁਣ ਤੱਕ ਦਾ ਬੱਤੀ ਕਰੋੜ ਦਾ ਜੀ ਅੰਦਰ, ਬੱਤੀ ਕਰੋੜ ਤੋਂ
ਹਲੇ ਹਲੇ ਚੱਲ ਰਹੀ ਹੈ ਬੱਤੀ ਕਰੋੜ ਰੁਪਇਆ।
ਬੱਤੀ ਕਰੋੜ ਹਜੇ ਚੱਲ ਰਹੀ ਆ।
ਹਜੇ ਤੱਕ ਬੱਤੀ ਕਰੋੜ ਰੁਪਇਆ ਨਿਕਲਿਆ ਜੀ, ਬਹੁਤ ਤਾਂ ਤੱਕ ਜਾਣਾ ਇਹ। ਹਜੇ ਲੋਕੀ ਤੁਰੇ ਆਉਂਦੇ ਆ, ਜਿਵੇਂ ਹਜੇ ਤੱਕ ਗਿਆਰਾਂ ਵਜੇ ਆ, ਗਿਆਰਾਂ ਵਜੇ ਤੱਕ ਬੱਤੀ ਕਰੋੜ ਦਾ ਘਪਲਾ ਸਾਹਮਣੇ ਆ ਗਿਆ।
ਪ੍ਰਿੰਟਰ ਖਰਾਬ, ਬੈਂਕ ਫਿਰ ਕੀ ਕਰਦੀ ਹੈ?
ਹਾਂਜੀ ਬਾਬਾ ਜੀ, ਕੀ ਨਾਮ ਹੈ ਤੁਹਾਡਾ ਜੀ?
ਆ ਵੇਖ ਲਓ ਜੀ।
ਸਾਡਾ ਨਾਮ ਰਵਿੰਦਰ ਸਿੰਘ ਹੈ,
ਕਿੱਥੋਂ ਦਾ ਤੁਸੀਂ ਰਹਿਣ ਵਾਲੇ ਹੋ?
ਜੰਡ ਵਾਲੇ ਪਿੰਡ ਦੇ ਜੀ। ਨਾਮ
ਤੇ ਕਿੰਨਾ ਤੁਹਾਡਾ ਨੁਕਸਾਨ ਹੋਇਆ ਜੀ?
ਸਾਢੇ ਅਠਾਰਾਂ ਲੱਖ ਦਾ, ਅਠਾਰਾਂ ਲੱਖ ਪੈਂਹਠ ਹਜ਼ਾਰ।
ਤੁਹਾਡੀ ਐਫ ਡੀ ਸੀ ਕੇ ਲੋਨ ਸੀ ਕੀ ਸੀ?
ਨਹੀਂ, ਸਾਡਾ ਸੇਵਿੰਗ ਖਾਤਾ ਸੀਗਾ ਜੀ। ਅਸੀਂ ਚਲੋ ਬੈਂਕ ਮੈਨੇਜਰ ਇਹਦੇ ਕੋਲੇ ਆਉਂਦੇ ਸੀ, ਅਮਿਤ ਕੁਮਾਰ ਕੋਲੇ।
ਹੂੰ
ਇਹ ਸਾਨੂੰ ਕੁਰਸੀ ਕਹਿੰਦਾ ਸੀ ਬਹਿ ਜਾਓ, ਸਾਨੂੰ ਕੀ ਪਤਾ ਸੀ ਇਹਦੇ ਮਨ 'ਚ ਪਾਪ ਆ।
ਹੂੰ।
ਤੇ ਇਹਦਾ ਚਲੋ ਮੰਨ ਕੇ ਚਲੋ ਹਰੇਕ ਬੰਦੇ ਦੀ ਕੋਈ ਵੀ ਆ, ਮਿਹਨਤ ਦੀ ਕਮਾਈ ਨਾਲ ਜੋੜੇ ਹੋਏ ਆ।
ਫੇਰ ਹੀ ਪੈਸਾ ਕੋਈ ਵੀ ਆਪਾਂ ਜੇ ਹਜ਼ਾਰ ਰੁਪਏ ਦਾ ਵੀ ਲਾਸ ਹੁੰਦਾ ਤਾਂ ਵੀ ਬੰਦੇ ਦਾ ਉਹ ਹੁੰਦਾ, ਤੇ ਸਾਢੇ ਅਠਾਰਾਂ ਲੱਖ ਜਾਂ ਇੰਨੇ ਇੱਥੇ ਜਨਤਾ ਜਿੰਨਾ ਜਿੰਨਾ ਦਾ ਲਾਸ ਹੋਇਆ ਉਹਨਾਂ ਦਾ ਕਿਵੇਂ ਦਿਲ ਠਹਿਰੂਗਾ?
ਹੂੰ।
ਅਸੀਂ ਸਰਕਾਰ ਨੂੰ ਕਹਿੰਦੇ ਆ ਵੀ ਸਰਕਾਰ ਕੋਲੇ ਪੈਸੇ ਰੱਖੇ ਆ। ਆ ਸਾਡਾ ਪਿੰਡ ਦਾ ਹੀ ਮੁੰਡਾ ਬੱਚਾ ਇਹ, ਸਾਢੇ ਤੇਰਾਂ ਲੱਖ ਇਹਦਾ ਵਾ, ਕੋਈ ਆਹ ਕਿੰਨੇ ਬੱਚੇ ਬੈਠੇ, ਸੋਲਾਂ ਲੱਖ, ਸਾਢੇ ਸੱਤ ਲੱਖ, ਕਿੰਨੇ ਬੰਦਿਆਂ ਦੇ ਪੈਸੇ ਗਏ। ਤੇ ਅਸੀਂ ਮੈਨੇਜਰ ਕੋਲੇ ਨਹੀਂ ਨਾ ਰੱਖੇ, ਇਹਦਾ ਸਰਕਾਰ ਨੂੰ ਦਿੱਤੇ ਆ। ਸਾਡੇ ਕੋਲੇ ਨਾਲ ਆ ਵੇਖੋ, ਸਾਡੀ ਸਾਰੇ ਪੈਸਿਆਂ ਦੀ ਡਿਟੇਲ ਆ ਸਾਡੇ ਕੋਲੇ। ਤੇ ਜਦੋਂ ਅਸੀਂ ਪੈਸੇ ਲੈਣ ਆਏ ਪਰਸੋਂ ਵੀ ਸਾਨੂੰ ਲੌਕ ਹੋਈ ਆ ਤੇ ਮੇਰੇ ਵਾਸਤੇ ਤੇ ਗੁਰਸਿੱਖੋ ਫਿਰ ਸਾਡੇ ਉਹਨਾਂ ਦਾ ਸਾਰਾ ਸਾਰੇ ਦਾ ਸਾਰਾ ਖਾਤਾ ਖਾਲੀ ਆ। ਇਹ ਦੱਸਦੇ ਆ ਤੇ ਉਹ ਭੱਜ ਗਿਆ ਸੀ, ਉਹਨੂੰ ਫੋਨ ਵੀ ਲਾਇਆ, ਕਹਿੰਦਾ ਮੈਂ ਆਉਣਾ ਜੀ ਦੋ ਵਜੇ ਨੂੰ ਤੇ ਤੁਹਾਨੂੰ ਮੈਂ ਪੈਸੇ ਦੇ ਦੂੰ। ਸਾਡਾ ਪਹਿਲਾਂ ਵੀ ਇਹਨੇ ਇੱਕ ਵਾਰੀ ਐਂ ਕੀਤਾ ਸਾਡੇ ਨਾਲ, ਤੇ ਅਸੀਂ ਧੱਕੇ ਨਾਲ ਸਾਨੂੰ ਐਂਟਰੀਆਂ ਨਹੀਂ ਕਰਕੇ ਦਿੰਦਾ, ਧੱਕੇ ਨਾਲ ਹੀ ਐਂਟਰੀਆਂ ਵੀ ਕਰਾਈਆਂ ਇਹ ਤੋਂ, ਤੇ ਹੁਣ ਐਂਟਰੀ ਹੋਣ ਦੇ ਬਾਵਜੂਦ ਵੀ ਸਾਡੇ ਪੈਸੇ ਹੈ ਨਹੀਂ। ਕਮਾਲ ਦੀ ਗੱਲ ਆ, ਕਿਹਦੇ ਤੇ ਭਰੋਸਾ ਕਰਾਂਗੇ ਸਰਕਾਰ ਤੇ? ਸਾਰੇ ਗਏ ਜੀ। ਸਾਡੇ ਕੋਲੇ ਗਿਣਤੀ ਦਾ ਮੇਰੇ ਕੋਲ ਸਤਾਰਾਂ ਅਠਾਰਾਂ ਸੌ ਰੁਪਈਆ ਉਹ ਵੀ ਪੈਨਸ਼ਨ ਵਾਲੇ ਜਿਹੜੇ ਸਾਡੇ ਬਜ਼ੁਰਗਾਂ ਦੇ, ਸਾਡੇ ਗੁਰੂ ਜੀ ਦੇ ਨਾਂ ਤੇ ਖਾਤਾ ਸੀ, ਉਹ ਪੈਸੇ ਸਤਾਰਾਂ ਅਠਾਰਾਂ ਸੌ ਪੈਨਸ਼ਨ ਦੇ ਅਧਿਕਾਰੀ ਕੁਝ ਵੀ ਨਹੀਂ ਬੋਲ ਰਹੇ ਜੀ,
ਹੁਣ ਕੀ ਕਹਿ ਰਹੇ ਆ ਅਧਿਕਾਰੀ? ਕੀ ਅਧਿਕਾਰੀ ਕੀ ਕਹਿੰਦੇ ਹੁਣ ਬੈਂਕ ਦੇ?
ਚਾਰ ਲੱਖ ਪਚਾਸੀ ਹਜ਼ਾਰ ਇੱਕ ਹੋਰ ਆ ਗਿਆ ਜੀ।
ਕੁਛ ਨਹੀਂ ਦੱਸਣ ਨੂੰ ਤਿਆਰ।
ਬਸ ਉਹ ਆਏਂ ਕਹਿ ਤਾ ਉਹਨਾਂ ਨੇ
ਚਾਰ ਲੱਖ ਪਚਾਸੀ ਹਜ਼ਾਰ ਦੀ ਇੱਕ ਹੋਰ ਆ ਗਈ ਜੀ ਘਪਲਾ।
ਚਾਰ ਲੱਖ
ਅਜੇ ਤਾਂ ਅਸੀਂ ਹੁਣੇ ਸਾਨੂੰ
ਆ ਬਾਈ ਦਾ ਸੱਠ ਲੱਖ ਰੁਪਈਆ ਨਾ,
ਲੱਖ ਰੁਪਏ ਦੇ ਬਾਈ ਜੱਸ ਜੀ ਆ ਗਏ ਜੀ, ਪਚਵੰਜਾ ਲੱਖ
ਲਿਆਓ ਦਿਖਾਓ।
ਪਚਵੰਜਾ ਲੱਖ ਰੁਪਈਆ ਆ
ਲੱਖ ਰੁਪਏ ਦਾ ਜੀ ਲੱਗਿਆ ਜੇ ਬਾਈ ਦਾ।
ਆ।
ਬਾਈ ਜੀ, ਕੀ ਨਾਂ ਤੁਹਾਡਾ? ਉੱਪਰ
ਕੀ।
ਸਿੰਘ।